ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਜਹਾਜ਼, ਲੜਾਕੂ ਜਹਾਜ਼ ਜਿਹੜਾ ਕ੍ਰੈਸ਼ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਜਹਾਜ਼, ਲੜਾਕੂ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ, ਤਾਂ ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀਆਂ ਹੀ ਭਿਆਨਕ ਇਹ ਤਸਵੀਰਾਂ ਸਾਹਮਣੇ ਆਈ। ਤੁਸੀਂ ਵੇਖ ਸਕਦੇ ਹੋ ਅਸਮਾਨ ਤੋਂ ਕਿਵੇਂ ਹੇਠਾਂ ਡਿੱਗਦਾ ਇਹ ਵਿਮਾਨ, ਇਹ ਜਹਾਜ਼। ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਇਹ ਜਹਾਜ਼ ਜਦੋਂ ਕ੍ਰੈਸ਼ ਹੁੰਦਾ ਤੇ ਕਿਸ ਤਰ੍ਹਾਂ ਜੋ ਅਸਮਾਨ ਦੇ ਉੱਪਰੋਂ ਕਿਸ ਤਰ੍ਹਾਂ ਇੱਕ ਗੇਂਦ ਦੇ ਵਾਂਗ ਹੇਠਾਂ ਡਿੱਗ ਜਾਂਦਾ। ਤੁਸੀਂ ਤਸਵੀਰਾਂ ਦੇਖੋ ਤਾਂ ਹੇਠਾਂ ਡਿੱਗਦੇ ਸਾਰ ਜਿਹੜਾ ਉਹ ਜਹਾਜ਼ ਜੋ ਹੈ ਟੋਟੇ ਟੋਟੇ ਹੋ ਜਾਂਦਾ ਹੈ। ਤਸਵੀਰਾਂ ਨੇ ਅਮਰੀਕਾ ਤੋਂ ਸਾਹਮਣੇ ਆਈਆਂ। ਅਮਰੀਕਾ ਦਾ ਇੱਕ ਐਡਵਾਂਸ ਲੜਾਕੂ ਜਹਾਜ਼ ਜਿਹੜਾ ਕਿ F-35 ਦੱਸਿਆ ਜਾ ਰਿਹਾ ਹੈ, ਤਾਂ ਅਲਾਸਕਾ ਦੇ ਵਿੱਚ ਇਹ ਕ੍ਰੈਸ਼ ਹੋ ਗਿਆ। ਅਲਾਸਕਾ ਦੇ ਵਿੱਚ ਕ੍ਰੈਸ਼ ਹੁੰਦਾ ਹੈ ਲੜਾਕੂ ਜਹਾਜ਼ F-35। ਤਾਂ ਜਹਾਜ਼ ਦੇ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਹਾਦਸਾ ਅਲਾਸਕਾ ਦੇ ਵਿੱਚ ਵਾਪਰਿਆ, ਏਅਰ ਫੋਰਸ ਬੇਸ ਦੇ ਵਿੱਚ ਵਾਪਰਿਆ। ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਦੇ ਦੌਰਾਨ ਇਹ ਹਾਦਸਾ ਜਿਹੜਾ ਉਹ ਹੋਇਆ। ਤਾਂ 3:19 ਸਥਾਨਕ ਸਮੇਂ ਅਨੁਸਾਰ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤੇ ਉਧਰ ਕਮਾਂਡਰ ਦੇ ਵੱਲੋਂ ਦੱਸਿਆ ਗਿਆ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕਿਸ ਤਰ੍ਹਾਂ ਪਾਇਲਟ ਨੂੰ ਉਡਾਨ ਦੇ ਦੌਰਾਨ ਹੀ ਜਹਾਜ਼ ਦੇ ਵਿੱਚ ਗੜਬੜੀ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਤੋਂ ਬਾਅਦ ਲੈਂਡਿੰਗ ਦੇ ਦੌਰਾਨ ਇਹ ਜਹਾਜ਼ ਜਿਹੜਾ ਪੂਰਾ ਹਾਦਸਾ ਗ੍ਰਸਤ ਹੋ ਗਿਆ। ਹਾਦਸੇ ਤੋਂ ਬਾਅਦ ਹਾਲਾਂਕਿ ਪਾਇਲਟ ਜਿਹੜਾ ਉਹ ਸੁਰੱਖਿਅਤ ਦੱਸਿਆ ਜਾ ਰਿਹਾ। ਇਹ ਇੱਕ ਸਿੰਗਲ ਸੀਟਰ ਜਿਹੜਾ ਲੜਾਕੂ ਜਹਾਜ਼ ਸੀਗਾ, ਸਿੰਗਲ ਸੀਟਰ ਜਹਾਜ਼ ਸੀਗਾ, ਜਿਸ ਦੇ ਵਿੱਚ ਇੱਕ ਪਾਇਲਟ ਵੀ ਬੈਠ ਸਕਦਾ ਹੈ। ਤਾਂ F-35 ਜਿਹੜਾ ਲੜਾਕੂ ਜਹਾਜ਼ ਹੈ, ਉਹ ਪੰਜਵੀਂ ਪੀੜ੍ਹੀ ਦਾ ਜਹਾਜ਼ ਦੱਸਿਆ ਜਾ ਰਿਹਾ, ਜਿਸ ਦਾ ਨਿਰਮਾਣ ਲੌਕਹੈਡ ਮਾਰਟਿਨ ਨੇ ਕੀਤਾ ਸੀ। ਇਸ ਪਲੇਨ ਨੂੰ 2006 ਤੋਂ ਬਣਾਉਣਾ ਸ਼ੁਰੂ ਕੀਤਾ ਗਿਆ ਸੀ। 2015 ਇਹ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ। 2015 ਦੇ ਵਿੱਚ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ ਇਹ ਜਹਾਜ਼ ਜੋ ਹੈ। ਤਾਂ 2006 ਦੇ ਵਿੱਚ ਜਿਹੜਾ ਇਹ ਜਹਾਜ਼ ਬਣਨਾ ਸ਼ੁਰੂ ਹੁੰਦਾ, ਤਾਂ ਅਮਰੀਕੀ ਵਾਯੂ ਸੈਨਾ ਨੂੰ ਇੱਕ ਵੱਡਾ ਝਟਕਾ ਲੱਗਿਆ। ਦੁਨੀਆ ਦਾ ਸਭ ਤੋਂ ਐਡਵਾਂਸਡ ਫਾਈਟਰ ਜੈਟ ਮੰਨਿਆ ਜਾਂਦਾ ਹੈ। ਸਭ ਤੋਂ ਐਡਵਾਂਸ ਫਾਈਟਰ ਜੈਟ ਇਹ F-35 Alaska ਸ਼ਹਿਰ ਦੇ ਵਿੱਚ ਕ੍ਰੈਸ਼ ਹੋ ਗਿਆ ਹੈ। ਮੰਗਲਵਾਰ ਨੂੰ ਹਾਦਸਾ ਹੁੰਦਾ। ਸਿੰਗਲ ਸੀਟਰ ਇਹ ਵਿਮਾਨ ਸੀਗਾ, F-35 fighter jet ਸੀਗਾ। ਤਾਂ ਅਮਰੀਕੀ ਵਾਯੂ ਸੈਨਾ ਦਾ ਪਾਇਲਟ ਇਸ ਕ੍ਰੈਸ਼ ਤੋਂ ਬਚ ਗਿਆ, ਕਿਉਂਕਿ ਪੈਰਾਸ਼ੂਟ ਦੀ ਮਦਦ ਦੇ ਨਾਲ ਉਸ ਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ। ਤਾਂ ਉਸ ਤੋਂ ਬਾਅਦ ਕਮਾਂਡਰ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਸਨੇ ਕਿਹਾ ਕਿ ਪਾਇਲਟ ਨੂੰ ਉਡਾਉਣ ਦੇ ਦੌਰਾਨ ਹੀ ਜੈਟ ਦੇ ਵਿੱਚ ਤਕਨੀਕੀ ਖਰਾਬੀ ਦਾ ਸਾਹਮਣਾ ਕਰਨਾ ਪਿਆ ਸੀ, ਪਰ ਸੁਰੱਖਿਅਤ ਤਰੀਕੇ ਦੇ ਨਾਲ ਫਾਈਟਰ ਜੈਟ ਤੋਂ ਬਾਹਰ ਨਿਕਲ ਆਇਆ। ਤਾਂ ਏਅਰ ਫੋਰਸ ਬੇਸ ਦੇ ਲੈਂਡਿੰਗ ਦੇ ਦੌਰਾਨ ਇਹ ਪੂਰਾ ਹਾਦਸਾ ਜਿਹੜਾ ਹੋ ਜਾਂਦਾ। ਤਾਂ ਉਡਾਨ ਦੇ ਦੌਰਾਨ ਪਾਇਲਟ ਨੇ ਐਮਰਜੈਂਸੀ ਦੀ ਘੋਸ਼ਣਾ ਵੀ ਕਰ ਦਿੱਤੀ ਸੀ। ਦੁਰਘਟਨਾ ਤੋਂ ਬਾਅਦ ਪਾਇਲਟ ਨੂੰ ਜਿਹੜਾ ਮੈਡੀਕਲ ਦੇ ਲਈ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਤਾਂ ਜਾਂਚ ਉਸ ਦੀ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਅਸੀਂ ਕਹਿ ਸਕਦੇ ਹਾਂ, ਬੜੀ ਬਰੀਕੀ ਦੇ ਨਾਲ ਇਸ ਘਟਨਾ ਦੀ ਵੀ ਜਾਂਚ ਜਿਹੜੀ ਹੈ ਕੀਤੀ ਜਾਏਗੀ, ਕਮਾਂਡਰ ਦਾ ਕਹਿਣਾ ਹੈਗਾ। ਤਾਂ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਇੱਕ ਅਮਰੀਕੀ ਜਿਹੜਾ ਜੈਟ ਜਿਹੜਾ ਹਾਦਸਾਗ੍ਰਸਤ ਹੋਇਆ। ਤਸਵੀਰਾਂ ਬੜੀਆਂ ਹੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਹੈਗੀਆਂ ਨੇ। ਤਾਂ ਅਮਰੀਕਾ ਦਾ ਵਾਯੂ ਸੈਨਾ ਦਾ ਇੱਕ ਜਹਾਜ਼ ਜੋ ਹੈ ਉਹ ਕ੍ਰੈਸ਼ ਹੋ ਗਿਆ ਹੈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਅਸਮਾਨ ਤੋਂ ਡਿੱਗਦਾ ਇੱਕ ਗੇਂਦ ਦੇ ਵਾਂਗੂ ਡਿੱਗਦਾ ਨਜ਼ਰ ਆ ਰਿਹਾ ਹੈ। ਤਾਂ ਉਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ F-35 ਜਿਹੜਾ ਇਹ ਵਿਮਾਨ ਹੈ, ਇਹ ਉਸ ਜਿਹੜਾ ਕਿ ਹਾਦਸਾਗ੍ਰਸਤ ਹੋਇਆ, ਕ੍ਰੈਸ਼ ਹੋਇਆ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਪੈਰਾਸ਼ੂਟ ਖੋਲ ਕੇ ਜਿਹੜੀ ਹੈ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀ ਵੱਡੀ ਖਬਰ ਤੁਹਾਡਾ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਦਾ ਇਹ ਜਹਾਜ਼ ਜਿਹੜਾ ਹੈ, ਅਮਰੀਕਾ ਦੀ ਵਾਯੂ ਸੈਨਾ ਦਾ ਇਹ ਜਹਾਜ਼ ਹੈ ਜਿਹੜਾ ਕਿ ਐਡਵਾਂਸ ਜਹਾਜ਼ ਸੀਗਾ, ਫਾਈਟਰ ਜੈਟ F-35, Alaska ਦੇ ਵਿੱਚ ਇਹ ਕ੍ਰੈਸ਼ ਹੁੰਦਾ ਹੈ। ਅਮਰੀਕਾ ਦੇ ਵਿੱਚ, ਅਮਰੀਕਾ ਦੇ ਅਲਾਸਕਾ ਦੇ ਵਿੱਚ F-35 fighter jet ਜਿਹੜਾ ਕ੍ਰੈਸ਼ ਹੋ ਗਿਆ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿੰਨੀ ਹੀ ਦਿਲ ਦਹਿਲਾ ਦੇਣ ਵਾਲੀ ਵੀਡੀਓ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਗੇਂਦ ਦੇ ਵਾਂਗੂ ਅਸਮਾਨ ਤੋਂ ਹੇਠਾਂ ਡਿੱਗਦਾ ਜਹਾਜ਼। ਤਾਂ ਡਿੱਗਦੇ ਸਾਰ ਭਾਂਬੜ ਮਚ ਜਾਂਦੇ ਨੇ। ਤਾਂ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਪੈਰਾਸ਼ੂਟ ਦੀ ਮਦਦ ਦੇ ਨਾਲ ਜਿਹੜਾ ਪਾਇਲਟ ਨੇ ਆਪਣੀ ਜਾਨ ਬਚਾਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਜਹਾਜ਼, ਲੜਾਕੂ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ, ਤਾਂ ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀਆਂ ਹੀ ਭਿਆਨਕ ਇਹ ਤਸਵੀਰਾਂ ਸਾਹਮਣੇ ਆਈ, ਤੁਸੀਂ ਵੇਖ ਸਕਦੇ ਹੋ ਅਸਮਾਨ ਤੋਂ ਕਿਵੇਂ ਹੇਠਾਂ ਡਿੱਗਦਾ ਇਹ ਵਿਮਾਨ, ਇਹ ਜਹਾਜ਼। ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਇਹ ਜਹਾਜ਼ ਜਦੋਂ ਕ੍ਰੈਸ਼ ਹੁੰਦਾ ਤਾਂ ਕਿਸ ਤਰ੍ਹਾਂ ਜੋ ਅਸਮਾਨ ਦੇ ਉੱਪਰੋਂ ਕਿਸ ਤਰ੍ਹਾਂ ਇੱਕ ਗੇਂਦ ਦੇ ਵਾਂਗ ਹੇਠਾਂ ਡਿੱਗ ਜਾਂਦਾ। ਤੁਸੀਂ ਤਸਵੀਰਾਂ ਦੇਖੋ ਤਾਂ ਹੇਠਾਂ ਡਿੱਗਦੇ ਸਾਰ ਜਿਹੜਾ ਉਹ ਜਹਾਜ਼ ਜੋ ਹੈ ਟੋਟੇ ਟੋਟੇ ਹੋ ਜਾਂਦਾ ਹੈ। ਤਸਵੀਰਾਂ ਨੇ ਅਮਰੀਕਾ ਤੋਂ ਸਾਹਮਣੇ ਆਈਆਂ। ਅਮਰੀਕਾ ਦਾ ਇੱਕ ਐਡਵਾਂਸ ਲੜਾਕੂ ਜਹਾਜ਼ ਜਿਹੜਾ ਕਿ F-35 ਦੱਸਿਆ ਜਾ ਰਿਹਾ ਹੈ, ਤਾਂ ਅਲਾਸਕਾ ਦੇ ਵਿੱਚ ਇਹ ਕ੍ਰੈਸ਼ ਹੋ ਗਿਆ। ਅਲਾਸਕਾ ਦੇ ਵਿੱਚ ਕ੍ਰੈਸ਼ ਹੁੰਦਾ ਹੈ ਲੜਾਕੂ ਜਹਾਜ਼ F-35। ਤਾਂ ਜਹਾਜ਼ ਦੇ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਹਾਦਸਾ ਅਲਾਸਕਾ ਦੇ ਵਿੱਚ ਵਾਪਰਿਆ, ਏਅਰ ਫੋਰਸ ਬੇਸ ਦੇ ਵਿੱਚ ਵਾਪਰਿਆ। ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਦੇ ਦੌਰਾਨ ਇਹ ਹਾਦਸਾ ਜਿਹੜਾ ਉਹ ਹੋਇਆ। ਤਾਂ 3:19 ਸਥਾਨਕ ਸਮੇਂ ਅਨੁਸਾਰ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤੇ ਉਧਰ ਕਮਾਂਡਰ ਦੇ ਵੱਲੋਂ ਦੱਸਿਆ ਗਿਆ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕਿਸ ਤਰ੍ਹਾਂ ਪਾਇਲਟ ਨੂੰ ਉਡਾਨ ਦੇ ਦੌਰਾਨ ਹੀ ਜਹਾਜ਼ ਦੇ ਵਿੱਚ ਗੜਬੜੀ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਤੋਂ ਬਾਅਦ ਲੈਂਡਿੰਗ ਦੇ ਦੌਰਾਨ ਇਹ ਜਹਾਜ਼ ਜਿਹੜਾ ਪੂਰਾ ਹਾਦਸਾ ਗ੍ਰਸਤ ਹੋ ਗਿਆ। ਹਾਦਸੇ ਤੋਂ ਬਾਅਦ ਹਾਲਾਂਕਿ ਪਾਇਲਟ ਜਿਹੜਾ ਉਹ ਸੁਰੱਖਿਅਤ ਦੱਸਿਆ ਜਾ ਰਿਹਾ। ਇਹ ਇੱਕ ਸਿੰਗਲ ਸੀਟਰ ਜਿਹੜਾ ਲੜਾਕੂ ਜਹਾਜ਼ ਸੀਗਾ, ਸਿੰਗਲ ਸੀਟਰ ਜਹਾਜ਼ ਸੀਗਾ, ਜਿਸ ਦੇ ਵਿੱਚ ਇੱਕ PILOT ਵੀ ਬੈਠ ਸਕਦਾ ਹੈ। ਤਾਂ F-35 ਜਿਹੜਾ ਲੜਾਕੂ ਜਹਾਜ਼ ਹੈ, ਉਹ ਪੰਜਵੀਂ ਪੀੜ੍ਹੀ ਦਾ ਜਹਾਜ਼ ਦੱਸਿਆ ਜਾ ਰਿਹਾ, ਜਿਸ ਦਾ ਨਿਰਮਾਣ ਲੌਕਹੈਡ ਮਾਰਟਿਨ ਨੇ ਕੀਤਾ ਸੀ। ਇਸ ਪਲੇਨ ਨੂੰ 2006 ਤੋਂ ਬਣਾਉਣਾ ਸ਼ੁਰੂ ਕੀਤਾ ਗਿਆ ਸੀ। 2015 ਇਹ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ। 2015 ਦੇ ਵਿੱਚ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ ਇਹ ਜਹਾਜ਼ ਜੋ ਹੈ। ਤਾਂ 2006 ਦੇ ਵਿੱਚ ਜਿਹੜਾ ਇਹ ਜਹਾਜ਼ ਬਣਨਾ ਸ਼ੁਰੂ ਹੁੰਦਾ, ਤਾਂ ਅਮਰੀਕੀ ਵਾਯੂ ਸੈਨਾ ਨੂੰ ਇੱਕ ਵੱਡਾ ਝਟਕਾ ਲੱਗਿਆ। ਦੁਨੀਆ ਦਾ ਸਭ ਤੋਂ ਐਡਵਾਂਸਡ ਫਾਈਟਰ ਜੈਟ ਮੰਨਿਆ ਜਾਂਦਾ ਹੈ। ਸਭ ਤੋਂ ਐਡਵਾਂਸ ਫਾਈਟਰ ਜੈਟ ਇਹ F-35 Alaska ਸ਼ਹਿਰ ਦੇ ਵਿੱਚ ਕ੍ਰੈਸ਼ ਹੋ ਗਿਆ ਹੈ। ਮੰਗਲਵਾਰ ਨੂੰ ਹਾਦਸਾ ਹੁੰਦਾ ਹੈ। ਸਿੰਗਲ ਸੀਟਰ ਇਹ ਵਿਮਾਨ ਸੀਗਾ, F-35 fighter jet ਸੀਗਾ। ਤਾਂ ਅਮਰੀਕੀ ਵਾਯੂ ਸੈਨਾ ਦਾ ਪਾਇਲਟ ਇਸ ਕ੍ਰੈਸ਼ ਤੋਂ ਬਚ ਗਿਆ, ਕਿਉਂਕਿ ਪੈਰਾਸ਼ੂਟ ਦੀ ਮਦਦ ਦੇ ਨਾਲ ਉਸ ਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ। ਤਾਂ ਉਸ ਤੋਂ ਬਾਅਦ ਕਮਾਂਡਰ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਸਨੇ ਕਿਹਾ ਕਿ ਪਾਇਲਟ ਨੂੰ ਉਡਾਉਣ ਦੇ ਦੌਰਾਨ ਹੀ ਜੈਟ ਦੇ ਵਿੱਚ ਤਕਨੀਕੀ ਖਰਾਬੀ ਦਾ ਸਾਹਮਣਾ ਕਰਨਾ ਪਿਆ ਸੀ, ਪਰ ਸੁਰੱਖਿਅਤ ਤਰੀਕੇ ਦੇ ਨਾਲ ਫਾਈਟਰ ਜੈਟ ਤੋਂ ਬਾਹਰ ਨਿਕਲ ਆਇਆ। ਤਾਂ ਏਅਰ ਫੋਰਸ ਬੇਸ ਦੇ ਲੈਂਡਿੰਗ ਦੇ ਦੌਰਾਨ ਇਹ ਪੂਰਾ ਹਾਦਸਾ ਜਿਹੜਾ ਹੋ ਜਾਂਦਾ। ਤਾਂ ਉਡਾਨ ਦੇ ਦੌਰਾਨ ਪਾਇਲਟ ਨੇ ਐਮਰਜੈਂਸੀ ਦੀ ਘੋਸ਼ਣਾ ਵੀ ਕਰ ਦਿੱਤੀ ਸੀ। ਦੁਰਘਟਨਾ ਤੋਂ ਬਾਅਦ ਪਾਇਲਟ ਨੂੰ ਜਿਹੜਾ ਮੈਡੀਕਲ ਦੇ ਲਈ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਤਾਂ ਜਾਂਚ ਉਸ ਦੀ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਅਸੀਂ ਕਹਿ ਸਕਦੇ ਹਾਂ, ਬੜੀ ਬਰੀਕੀ ਦੇ ਨਾਲ ਇਸ ਘਟਨਾ ਦੀ ਵੀ ਜਾਂਚ ਜਿਹੜੀ ਹੈ ਕੀਤੀ ਜਾਏਗੀ, ਕਮਾਂਡਰ ਦਾ ਕਹਿਣਾ ਹੈਗਾ। ਤਾਂ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਇੱਕ ਅਮਰੀਕੀ ਜਿਹੜਾ ਜੈਟ ਜਿਹੜਾ ਹਾਦਸਾਗ੍ਰਸਤ ਹੋਇਆ। ਤਸਵੀਰਾਂ ਬੜੀਆਂ ਹੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਹੈਗੀਆਂ ਨੇ। ਤਾਂ ਅਮਰੀਕਾ ਦਾ ਵਾਯੂ ਸੈਨਾ ਦਾ ਇੱਕ ਜਹਾਜ਼ ਜੋ ਹੈ ਉਹ ਕ੍ਰੈਸ਼ ਹੋ ਗਿਆ ਹੈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਅਸਮਾਨ ਤੋਂ ਡਿੱਗਦਾ, ਇੱਕ ਗੇਂਦ ਦੇ ਵਾਂਗੂ ਡਿੱਗਦਾ ਨਜ਼ਰ ਆ ਰਿਹਾ ਹੈ। ਤਾਂ ਉਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ F-35 ਜਿਹੜਾ ਇਹ ਵਿਮਾਨ ਹੈ, ਇਹ ਉਸ ਜਿਹੜਾ ਕਿ ਹਾਦਸਾਗ੍ਰਸਤ ਹੋਇਆ, ਕ੍ਰੈਸ਼ ਹੋਇਆ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਪੈਰਾਸ਼ੂਟ ਖੋਲ ਕੇ ਜਿਹੜੀ ਹੈ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀ ਵੱਡੀ ਖਬਰ ਤੁਹਾਡਾ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਦਾ ਇਹ ਜਹਾਜ਼ ਜਿਹੜਾ ਹੈ, ਅਮਰੀਕਾ ਦੀ ਵਾਯੂ ਸੈਨਾ ਦਾ ਇਹ ਜਹਾਜ਼ ਹੈ ਜਿਹੜਾ ਕਿ ਐਡਵਾਂਸ ਜਹਾਜ਼ ਸੀਗਾ, ਫਾਈਟਰ ਜੈਟ F-35, Alaska ਦੇ ਵਿੱਚ ਇਹ ਕ੍ਰੈਸ਼ ਹੁੰਦਾ ਹੈ। ਅਮਰੀਕਾ ਦੇ ਵਿੱਚ, ਅਮਰੀਕਾ ਦੇ ਅਲਾਸਕਾ ਦੇ ਵਿੱਚ F-35 fighter jet ਜਿਹੜਾ ਕ੍ਰੈਸ਼ ਹੋ ਗਿਆ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿੰਨੀ ਹੀ ਦਿਲ ਦਹਿਲਾ ਦੇਣ ਵਾਲੀ ਵੀਡੀਓ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਗੇਂਦ ਦੇ ਵਾਂਗੂ ਅਸਮਾਨ ਤੋਂ ਹੇਠਾਂ ਡਿੱਗਦਾ ਜਹਾਜ਼। ਤਾਂ ਡਿੱਗਦੇ ਸਾਰ ਭਾਂਬੜ ਮਚ ਜਾਂਦੇ ਨੇ। ਤਾਂ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਪੈਰਾਸ਼ੂਟ ਦੀ ਮਦਦ ਦੇ ਨਾਲ ਜਿਹੜਾ ਪਾਇਲਟ ਨੇ ਆਪਣੀ ਜਾਨ ਬਚਾਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਜਹਾਜ਼, ਲੜਾਕੂ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ, ਤਾਂ ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀਆਂ ਹੀ ਭਿਆਨਕ ਇਹ ਤਸਵੀਰਾਂ ਸਾਹਮਣੇ ਆਈ। ਤੁਸੀਂ ਵੇਖ ਸਕਦੇ ਹੋ ਅਸਮਾਨ ਤੋਂ ਕਿਵੇਂ ਹੇਠਾਂ ਡਿੱਗਦਾ ਇਹ ਵਿਮਾਨ, ਇਹ ਜਹਾਜ਼। ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਇਹ ਜਹਾਜ਼ ਜਦੋਂ ਕ੍ਰੈਸ਼ ਹੁੰਦਾ ਤਾਂ ਕਿਸ ਤਰ੍ਹਾਂ ਜੋ ਅਸਮਾਨ ਦੇ ਉੱਪਰ ਅਸਮਾਨ ਦੇ ਉੱਪਰੋਂ ਕਿਸ ਤਰ੍ਹਾਂ ਇੱਕ ਗੇਂਦ ਦੇ ਵਾਂਗ ਹੇਠਾਂ ਡਿੱਗ ਜਾਂਦਾ। ਤੁਸੀਂ ਤਸਵੀਰਾਂ ਦੇਖੋ ਤਾਂ ਹੇਠਾਂ ਡਿੱਗਦੇ ਸਾਰ ਜਿਹੜਾ ਉਹ ਜਹਾਜ਼ ਜੋ ਹੈ ਟੋਟੇ ਟੋਟੇ ਹੋ ਜਾਂਦਾ ਹੈ। ਤਸਵੀਰਾਂ ਨੇ ਅਮਰੀਕਾ ਤੋਂ ਸਾਹਮਣੇ ਆਈਆਂ। ਅਮਰੀਕਾ ਦਾ ਇੱਕ ਐਡਵਾਂਸ ਲੜਾਕੂ ਜਹਾਜ਼ ਜਿਹੜਾ ਕਿ F-35 ਦੱਸਿਆ ਜਾ ਰਿਹਾ ਹੈ, ਤਾਂ ਅਲਾਸਕਾ ਦੇ ਵਿੱਚ ਇਹ ਕ੍ਰੈਸ਼ ਹੋ ਗਿਆ। ਅਲਾਸਕਾ ਦੇ ਵਿੱਚ ਕ੍ਰੈਸ਼ ਹੁੰਦਾ ਹੈ ਲੜਾਕੂ ਜਹਾਜ਼ F-35। ਤਾਂ ਜਹਾਜ਼ ਦੇ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਹਾਦਸਾ ਅਲਾਸਕਾ ਦੇ ਵਿੱਚ ਵਾਪਰਿਆ, ਏਅਰ ਫੋਰਸ ਬੇਸ ਦੇ ਵਿੱਚ ਵਾਪਰਿਆ। ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਦੇ ਦੌਰਾਨ ਇਹ ਹਾਦਸਾ ਜਿਹੜਾ ਉਹ ਹੋਇਆ। ਤਾਂ 3:19 ਸਥਾਨਕ ਸਮੇਂ ਅਨੁਸਾਰ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤੇ ਉਧਰ ਕਮਾਂਡਰ ਦੇ ਵੱਲੋਂ ਦੱਸਿਆ ਗਿਆ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕਿਸ ਤਰ੍ਹਾਂ ਪਾਇਲਟ ਨੂੰ ਉਡਾਨ ਦੇ ਦੌਰਾਨ ਹੀ ਜਹਾਜ਼ ਦੇ ਵਿੱਚ ਗੜਬੜੀ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਤੋਂ ਬਾਅਦ ਲੈਂਡਿੰਗ ਦੇ ਦੌਰਾਨ ਇਹ ਜਹਾਜ਼ ਜਿਹੜਾ ਪੂਰਾ ਹਾਦਸਾ ਗ੍ਰਸਤ ਹੋ ਗਿਆ। ਹਾਦਸੇ ਤੋਂ ਬਾਅਦ ਹਾਲਾਂਕਿ ਪਾਇਲਟ ਜਿਹੜਾ ਉਹ ਸੁਰੱਖਿਅਤ ਦੱਸਿਆ ਜਾ ਰਿਹਾ। ਇਹ ਇੱਕ ਸਿੰਗਲ ਸੀਟਰ ਜਿਹੜਾ ਲੜਾਕੂ ਜਹਾਜ਼ ਸੀਗਾ, ਸਿੰਗਲ ਸੀਟਰ ਜਹਾਜ਼ ਸੀਗਾ ਜਿਸ ਦੇ ਵਿੱਚ ਇੱਕ ਪਾਇਲਟ ਵੀ ਬੈਠ ਸਕਦਾ ਹੈ। ਤਾਂ F-35 ਜਿਹੜਾ ਲੜਾਕੂ ਜਹਾਜ਼ ਹੈ ਉਹ ਪੰਜਵੀਂ ਪੀੜ੍ਹੀ ਦਾ ਜਹਾਜ਼ ਦੱਸਿਆ ਜਾ ਰਿਹਾ, ਜਿਸ ਦਾ ਨਿਰਮਾਣ ਲੌਕਹੈਡ ਮਾਰਟਿਨ ਨੇ ਕੀਤਾ ਸੀ। ਇਸ ਪਲੇਨ ਨੂੰ 2006 ਤੋਂ ਬਣਾਉਣਾ ਸ਼ੁਰੂ ਕੀਤਾ ਗਿਆ ਸੀ। 2015 ਇਹ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ। 2015 ਦੇ ਵਿੱਚ ਅਮਰੀਕੀ ਵਾਯੂ ਸੈਨਾ ਦਾ ਇੱਕ ਅਹਿਮ ਹਿੱਸਾ ਰਿਹਾ ਇਹ ਜਹਾਜ਼ ਜੋ ਹੈ। ਤਾਂ 2006 ਦੇ ਵਿੱਚ ਜਿਹੜਾ ਇਹ ਜਹਾਜ਼ ਬਣਨਾ ਸ਼ੁਰੂ ਹੁੰਦਾ, ਤਾਂ ਅਮਰੀਕੀ ਵਾਯੂ ਸੈਨਾ ਨੂੰ ਇੱਕ ਵੱਡਾ ਝਟਕਾ ਲੱਗਿਆ। ਦੁਨੀਆ ਦਾ ਸਭ ਤੋਂ ਐਡਵਾਂਸਡ ਫਾਈਟਰ ਜੈਟ ਮੰਨਿਆ ਜਾਂਦਾ ਹੈ। ਸਭ ਤੋਂ ਐਡਵਾਂਸ ਫਾਈਟਰ ਜੈਟ ਇਹ F-35 Alaska ਸ਼ਹਿਰ ਦੇ ਵਿੱਚ ਕ੍ਰੈਸ਼ ਹੋ ਗਿਆ ਹੈ। ਮੰਗਲਵਾਰ ਨੂੰ ਹਾਦਸਾ ਹੁੰਦਾ। ਸਿੰਗਲ ਸੀਟਰ ਇਹ ਵਿਮਾਨ ਸੀਗਾ, F-35 fighter jet ਸੀਗਾ। ਤਾਂ ਅਮਰੀਕੀ ਵਾਯੂ ਸੈਨਾ ਦਾ ਪਾਇਲਟ ਇਸ ਕ੍ਰੈਸ਼ ਤੋਂ ਬਚ ਗਿਆ, ਕਿਉਂਕਿ ਪੈਰਾਸ਼ੂਟ ਦੀ ਮਦਦ ਦੇ ਨਾਲ ਉਸ ਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ। ਤਾਂ ਉਸ ਤੋਂ ਬਾਅਦ ਕਮਾਂਡਰ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਸਨੇ ਕਿਹਾ ਕਿ ਪਾਇਲਟ ਨੂੰ ਉਡਾਉਣ ਦੇ ਦੌਰਾਨ ਹੀ ਜੈਟ ਦੇ ਵਿੱਚ ਤਕਨੀਕੀ ਖਰਾਬੀ ਦਾ ਸਾਹਮਣਾ ਕਰਨਾ ਪਿਆ ਸੀ, ਪਰ ਸੁਰੱਖਿਅਤ ਤਰੀਕੇ ਦੇ ਨਾਲ ਫਾਈਟਰ ਜੈਟ ਤੋਂ ਬਾਹਰ ਨਿਕਲ ਆਇਆ। ਤਾਂ ਏਅਰ ਫੋਰਸ ਬੇਸ ਦੇ ਲੈਂਡਿੰਗ ਦੇ ਦੌਰਾਨ ਇਹ ਪੂਰਾ ਹਾਦਸਾ ਜਿਹੜਾ ਹੋ ਜਾਂਦਾ। ਤਾਂ ਉਡਾਨ ਦੇ ਦੌਰਾਨ ਪਾਇਲਟ ਨੇ ਐਮਰਜੈਂਸੀ ਦੀ ਘੋਸ਼ਣਾ ਵੀ ਕਰ ਦਿੱਤੀ ਸੀ। ਦੁਰਘਟਨਾ ਤੋਂ ਬਾਅਦ ਪਾਇਲਟ ਨੂੰ ਜਿਹੜਾ ਮੈਡੀਕਲ ਦੇ ਲਈ ਜਿਹੜਾ ਗਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਤਾਂ ਜਾਂਚ ਉਸ ਦੀ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਅਸੀਂ ਕਹਿ ਸਕਦੇ ਹਾਂ, ਬੜੀ ਬਰੀਕੀ ਦੇ ਨਾਲ ਇਸ ਘਟਨਾ ਦੀ ਵੀ ਜਾਂਚ ਜਿਹੜੀ ਹੈ ਕੀਤੀ ਜਾਏਗੀ, ਕਮਾਂਡਰ ਦਾ ਕਹਿਣਾ ਹੈਗਾ। ਤਾਂ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਇੱਕ ਅਮਰੀਕੀ ਜਿਹੜਾ ਜੈਟ ਜਿਹੜਾ ਹਾਦਸਾਗ੍ਰਸਤ ਹੋਇਆ। ਤਸਵੀਰਾਂ ਬੜੀਆਂ ਹੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਹੈਗੀਆਂ ਨੇ। ਤਾਂ ਅਮਰੀਕਾ ਦਾ ਵਾਯੂ ਸੈਨਾ ਦਾ ਇੱਕ ਜਹਾਜ਼ ਜੋ ਹੈ ਉਹ ਕ੍ਰੈਸ਼ ਹੋ ਗਿਆ ਹੈ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਅਸਮਾਨ ਤੋਂ ਡਿੱਗਦਾ ਇੱਕ ਗੇਂਦ ਦੇ ਵਾਂਗੂ ਡਿੱਗਦਾ ਨਜ਼ਰ ਆ ਰਿਹਾ ਹੈ। ਤਾਂ ਉਸ ਤੋਂ ਬਾਅਦ ਪਾਇਲਟ ਦੇ ਵੱਲੋਂ ਪੈਰਾਸ਼ੂਟ ਦੀ ਮਦਦ ਦੇ ਨਾਲ ਆਪਣੀ ਜਾਨ ਬਚਾਈ ਗਈ ਹੈ। ਤਾਂ F-35 ਜਿਹੜਾ ਇਹ ਵਿਮਾਨ ਹੈ, ਇਹ ਉਸ ਜਿਹੜਾ ਕਿ ਹਾਦਸਾਗ੍ਰਸਤ ਹੋਇਆ, ਕ੍ਰੈਸ਼ ਹੋਇਆ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਪੈਰਾਸ਼ੂਟ ਖੋਲ ਕੇ ਜਿਹੜੀ ਹੈ ਆਪਣੀ ਜਾਨ ਬਚਾਈ ਗਈ ਹੈ। ਤਾਂ ਬੜੀ ਵੱਡੀ ਖਬਰ ਤੁਹਾਡਾ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਦਾ ਇਹ ਜਹਾਜ਼ ਜਿਹੜਾ ਹੈ, ਅਮਰੀਕਾ ਦੀ ਵਾਯੂ ਸੈਨਾ ਦਾ ਇਹ ਜਹਾਜ਼ ਹੈ ਜਿਹੜਾ ਕਿ ਐਡਵਾਂਸ ਜਹਾਜ਼ ਸੀਗਾ, ਫਾਈਟਰ ਜੈਟ F-35, Alaska ਦੇ ਵਿੱਚ ਇਹ ਕ੍ਰੈਸ਼ ਹੁੰਦਾ ਹੈ। ਅਮਰੀਕੀ।